ਸਾਡੇ ਹੱਕ ਦਿਓ ਫੇਰ ਸਾਡੀਆਂ ਜਿਰਸਾ ਦੇ ਭਾਅ ਦਿਓ ਜੇ ਤੁਸੀਂ ਕਹਿੰਦੇ ਹੋ ਕਿ ਪਾਣੀ ਮੁੱਕ ਗਿਆ ਝੋਨਾ ਤੇ ਕੜਕ ਬੀਜ ਨੂੰ ਹਟ ਜਾਓ ਅਸੀਂ ਤਿਆਰ ਬੈਠੇ ਆਂ ਅਸੀਂ ਕਿਤੇ ਸਾਡਾ ਲਿਖਿਆ ਹੋਇਆ ਕਿ ਅਸੀਂ ਆਪਦਾ ਪਾਣੀ ਖਤਮ ਕਰਨਾ ਸਾਡਾ ਤੁਸੀਂ ਧੋਖਾ ਕੀਤਾ ਜਦੋਂ ਤੁਹਾਨੂੰ ਲੋੜ ਸੀ ਉਦੋਂ ਕਹ ਸੀ ਬਹਾਦਰੋ ਕਣਕਾਂ ਗਮਨੇਚ ਪੈਦਾ ਕਰ ਲੋ ਯਾਦ ਕਰੋ ਸ਼ਾਸਤਰੀ ਜੀ ਕਹਿੰਦੇ ਦੇਸ਼ ਦੀ ਕੜਕ ਬਰੀਕਾ ਦਿੱਦਾ ਨਹੀਂ ਭੁੱਖੇ ਮਰਦੇ ਆ ਤੁਸੀਂ ਕੜਕ ਪੈਦਾ ਕਰੋ ਤੂੰ ਬਾਰਦਾ ਬੱਤ ਰੱਖੋ ਤੇ ਗਮਲਿਆਂ ਚ ਕੜਕ ਗਾਓ ਯਾਦ ਆ ਆ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਇਹ ਤਾਂ ਗੱਲਾਂ ਦਾ ਇਹ ਸ਼ਾਸਤਰੀ ਦਾ ਨਾਰਾ ਸੀ ਕਾਂਗਰਸ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਲੇਕਿਨ ਉਹ ਨਾਰੇ ਭੁਲਾ ਦਿੱਤੇ ਨੇ ਅਸੀਂ ਵਿਦੇਸ਼ਾਂ ਨੂੰ ਕਣਕ ਭੇਜਦਿਆਂ ਵਿਦੇਸ਼ਾਂ ਨੂੰ ਚੌਣ ਭੇਜਦਿਆਂ ਪਰ ਹੁਣ ਕਹਿੰਦੇ ਸਾਨੂੰ ਲੋੜ ਕੋਈ ਨਹੀਂ ਹੁਣ ਸਾਡੀ ਲੋੜ ਹੀ ਪੁੱਕ ਗਈ ਆ ਜਿਹੜੇ ਨਵੇਂ ਬਹਾਦਰ ਲਿਆ ਦੇ ਰਹੇ 8 ਸਾਲ ਚ ਬਰਬਾਦੀ ਕਿੰਨੀ ਕੀਤੀ ਐ ਮੈਂ ਇੱਕੋ ਪੁਆਇੰਟ ਦੇਣਾ ਕਿ ਕੋਈ ਟਾਈਮ ਬਹੁਤ ਘੱਟ ਐ ਨਹੀਂ ਤੇ ਗੱਲਾਂ ਬਹੁਤ ਨੇ ਵੇਰੀ ਗੱਲ ਕੰਨ 'ਚ ਪਾਇਓ ਆ ਜਿਹੜੇ ਬਹਾਦਰ ਨੇ ਨਵੇਂ ਮਾਂ ਦੇ ਪੁੱਤ ਸੂਰਮੇ ਪੈਦਾ ਕੀਤੇ ਨੇ ਕੇਜਰੀਵਾਲਾ ਆ ਕੇ ਬਹਿ ਗਿਆ ਦਿੱਲੀੋਂ ਹਿੰਦੁਸਤਾਨ ਦੇ ਭਜਾਤਾ ਥੋੜਾ ਆ ਕੇ مالک ਬਣ ਕੇ ਬਹਿ ਗਿਆ ਕਾਨੂੰਨ ਕੋਈ ਨਹੀਂ ਅੱਜ ਸੋਧਿਆ ਜਿਹੜਾ ਤੁਹਾਡੇ ਸਕੂਲਾਂ ਦੇ ਧ ਘਾਟੇ ਕਰਦਾ ਕੋਈ ਕਾਨੂੰਨ ਨਹੀਂ ਸਭ ਗੈਰ ਕਾਨੂੰਨੀ ਗੱਲਾਂ ਹੋ ਰਹੀਆਂ ਨੇ ਅੱਜ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਤਾਂ ਕਹਿੰਦੇ ਸੀ ਪੰਜਾਬ ਦੇ ਰਾਖੇ ਆ ਆ ਪਾਣੀ ਐ ਜਿਹਰੋਂ ਤੁਸੀਂ ਤਰਸੋਗੇ ਅਸੀਂ 33 ਸਾਲ ਦੇ ਪਹਿਲਾਂ ਕਹਿੰਦੇ ਆ ਇਹ ਜਿਹੜਾ ਮੋਰਚਾ ਸੀ ਪਾਣੀਆਂ ਦਾ 1982 ਚ ਲੱਗਿਆ ਸੀ 82 ਤੇ 18 ਤੇ 25 43 ਸਾਲ ਹੋ ਗਏ ਤੁਹਾਡੇ ਚੋਂ ਬਹੁਤੇ ਉਦੋਂ ਜੰਮੇ ਨਹੀਂ ਹੋਣੇ ਉਸ ਵੇਲੇ ਲਹੂ ਲਹਾਨ ਕੀਤਾ ਪੰਜਾਬ ਇਸੇ ਪਾਣੀਆਂ ਦੇ ਮੋਰਚੇ ਤੇ ਇਸੇ ਪੰਜਾਬ ਦੇ ਹੱਕਾਂ ਦੇ ਮੋਰਚੇ ਤੇ ਤੇ ਵੀਰੋ ਅੱਜ ਇਹਨਾਂ ਨੇ ਪਾਣੀ ਦੇ ਰਾਖਿਆਂ ਨੇ ਖੋਲਿਆ ਅਸੀਂ ਲੜਾਈ ਲੜੀ ਨਹਿਰ ਬਚਾ ਲੈ ਖੜੀ ਐ ਮਾਲਕੀ ਸੀ ਛੱਡੀ ਨਹੀਂ ਸੀ ਅੱਜ ਬਾਲਕੀ ਛੱਡ ਦਿੱਤੀ ਐ ਦਿੱਲੀ ਦਾ ਜੀਫ ਇੰਜੀਨੀਅਰ ਬਹਿ ਗਿਆ ਹੁਣ ਉਹ ਵੱਡਦਾ ਕਿਵੇਂ ਆ ਪੰਜਾਬ ਦਾ ਪਾਣੀ ਹਰਿਆਣਾ ਨੂੰ 102% ਰਾਜਸਥਾਨ ਨੂੰ 103% ਪੰਜਾਬ ਨੂੰ 85 ਸਾਡਾ 100 ਤੋਂ ਵੀ 15 ਘੱਟ ਉਹ ਮਾਲਕ ਅਸੀਂ ਹੋਈਏ ਪਾਣੀ ਦੂਜੇ ਲੈ ਜਾਣ ਅਸੀਂ ਤਰਸੀਏ ਪਾਣੀ ਨੂੰ ਇਸ ਕਰਕੇ ਇਹ ਨਵੇਂ ਰਾਖੇ ਜਿਹੜਿਆ ਨੇ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਤੀਆਂ ਝੂਠੇ ਵਾਅਦੇ ਝੂਠੇ ਕਟਾਣ ਝੂਠੇ ਪ੍ਰਚਾਰ ਲੇਕਿਨ ਵੀਰੋ سوشل میڈیا ਮੈਂ ਤੁਹਾਨੂੰ ਨੌਜਵਾਨ ਪੀੜੀ ਨੂੰ ਕਿਹੜਾ ਚਾਹਣਾ ਕੋਈ ਛੋਟੇ ਨੌਜਵਾਨ ਵੀਰੋ ਇਹ سوشل میڈیا ਤੇ ਕੋਈ ਕਾਨੂੰਨ ਨਹੀਂ ਇਹ ਜੋ ਲਿਖੀ ਜਾਂਦਾ ਕੰਨ ਚ ਪਾਈ ਜਾਂਦੇ ਹੋ ਨਾ ਬਾਹ ਨਾ ਪਿਓ ਨਾ ਭੈਣ ਦਾ ਭਰਾ ਸੋਸ਼ਲ ਮੀਡੀਆ ਮੂਰੇ ਸਾਹਮਣੇ ਸਾਰਾ ਦਿਨ ਦੇਖੀ ਜਾਂਦੇ ਹੋ ਕਿਤੇ ਕੋਈ ਸੂਲ ਵੀ ਦੇਖ ਲੋ ਕਿ 5 ਸਾਲ ਦੀ ਸੌਂ ਰਾਜੇ ਦੀ ਕਿੱਧਰ ਗਈ ਕਰਤਾ ਕਰ ਜਾ ਬਾਫ ਦੇਤੀ ਕਰ ਕਰ ਨੌਕਰੀ ਦੇਤਾ ਗਰੀਬਾਂ ਨੂੰ ਚਾਹ ਪੱਤੀ ਤੇ ਕਿਉ ਤੇ ਖੰਡ ਫੇਰ ਵੀ ਰੋਏ ਆ ਗਏ ਸ਼ੀ ਗਰੰਟੀਆਂ ਉਹ ਸਕੂਲ ਬਣਾਤੇ ਕਿਹੜਾ ਨਮਾ ਬਣਾਇਆ ਹਸਪਤਾਲ ਬਣਾਤੇ ਕਿਹੜੇ ਨਵੇਂ ਡਾਕਟਰ ਭਰਤੀ ਕਿਹੜਾ ਨਮਾ ਬਣਾਇਆ ਕਿਹੜੀ ਗੱਲ ਕੀਤੀ ਐ ਚਿੱਟਾ ਬੰਦ ਕਰਤਾ ਅੱਜ ਤਾਂ ਵੀਰੋ گورنر ਤੁਰਿਆ ਫਿਰਦਾ ਸੜਕਾਂ ਤੇ ਕਿਹਦੇ ਚਿੱਟਾ ਵੱਧ ਗਿਆ ਰੇਤਾ ਕਿੰਨਾ ਮਹਿੰਗਾ ਕਰਤਾ ਕਿਹੜੀ ਚੀਜ਼ ਐ ਸਾਰੀਆਂ ਚੀਜ਼ਾਂ ਦੇ ਵੀਰੋ ਝੂਠੀ ਝੂਠ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹ ਰਾ ਕਿ ਸਾਡੀ ਲੜਾਈ ਉੱਥੇ ਹੀ ਐ ਸਾਡਾ ਫਿਊਚਰ ਦਾ ਜਿਹੜਾ ਪਲਾਨ ਹੈ ਉਹ ਸਾਹਮਣੇ ਪ੍ਰਧਾਨ ਜੀ ਦੇ ਸ਼੍ਰੋਮਣੀ ਕਾਲੀਦਾ ਦੇ ਥੱਲੇ ਥੋੜੇ ਅੱਗੇ ਇਹ ਆ ਬਧ ਅਧਿਕਾਰ ਉਹ ਲੈਣੇ ਨੇ ਉਹ ਲੈਣ ਵਾਸਤੇ ਰਾਜ ਵੀ ਚਾਹੀਦਾ ਤੇ ਏਕਤਾ ਵੀ ਚਾਹੀਦੀ ਹੈ ਆ ਏਕਤਾ ਆ ਤੁਹਾਡੀ ਸ਼ਕਤੀ ਇਹ ਉਸ ਨੂੰ ਪ੍ਰਾਪਤ ਕਰੇਗੀ ਰਾਜ ਨੂੰ ਵੀ ਪ੍ਰਾਪਤ ਕਰੇਗੀ ਔਰ ਨਾਲ ਦੀ ਨਾਲ ਆਪਣੇ ਹੱਕਾਂ ਨੂੰ ਵੀ ਪ੍ਰਾਪਤ ਕਰੇਗੀ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕਮਜ਼ੋਰ ਨਾ ਹੋਇਆ ਕਰੋ ਸਰਦਾਰ ਭਗਤ ਸਿੰਘ ਇਕੱਲੇ ਹੀ ਸੀ ਆਜ਼ਾਦੀ ਲੈਣ ਵਾਲਾ ਜਿਹਨੇ ਫਾਸੀ ਤੇ ਚੜਿਆ ਨਾਲ ਦੋ ਹੋਰ ਭਰਾ ਸੀ ਤੇ ਸ਼ਿਵਾਜ ਚੰਦਰ ਬੋਸ਼ ਵੀ ਕਰ ਲਈ ਸੀ ਆਜ਼ਾਦੀ ਉਹਨਾਂ ਦੀ ਲੜਾਈ ਨਾਲ ਮਿਲੀ ਹੈ ਇਸ ਕਰਕੇ ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਔਰ ਜਿਹੜੇ ਸਾਡੇ ਵੀਰ ਵੱਖਰੀ ਵੱਖਰੀ ਬੋਲੀ ਬੋਲਦੇ ਨੇ ਉਹਨੂੰ ਕਹਿਣਾ ਚਾਹਨਾ ਮੇਰੀ ਗੱਲ ਕੇ ਧਿਆਨ ਨਾਲ ਸੁਣ ਲਓ ਵੀਰੋ ਭਾਵੇਂ ਸਰਦਾਰ ਮਾਨ ਸਾਹਿਬ ਹੈ ਉਮਰ ਚ ਮੈਥੋਂ ਵੱਡੇ ਐ ਮੈਂ ਉਹਨਾਂ ਦੀ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ ਮੈਂਬਰ ਤਪਾਲ ਜੀ ਵੀ ਕਹਾਂਗਾ ਕਿ ਨੌਜਵਾਨੋ ਲੜਾਈ ਲੜੋ ਪਰ ਆਪਸ ਵਿੱਚ ਨਾ ਲੜੋ ਆਓ ਇਕੱਠੇ ਹੋ ਕੇ ਲੜੀਏ ਜਿ세 ਤਿੰਨ ਸਾਰੇ ਇਕ ਬੁਠ ਹੋ ਜਾਈਏ ਦਿੱਲੀ ਦੀ ਤਾਕਤ ਨਹੀਂ ਕੋਈ ਬੋਰਡ ਦੀ ਲੋੜ ਨਹੀਂ ਸਾਡਾ ਕਾਫਲਾ ਹੀ ਜਿੱਤਲੇਗਾ ਫਿਰ ਨਾ ਕਿਸਾਨ ਨੂੰ ਵਟ ਤੇ ਬੈਠਣ ਦੀ ਲੋੜ ਹੈ ਨਾ ਰੋਣ ਦੀ ਲੋੜ ਹੈ ਇਸ ਕਰਕੇ ਆਓ ਵੀਰੋ ਭਵੇਂ ਕਿਸਾਨ ਹੋ ਭਵੇਂ ਬਖ ਬਖ ਬੋਲੀਆਂ ਬੋਣ ਵਾਲੇ ਸਾਡੇ ਵੀਰ ਹੋ ਜੇ ਕੋਈ ਸਾਥੋਂ ਕੰਮ ਕਰਦਾ ਤਾਂ ਕਮੀ ਐ ਤੁਸੀਂ ਸਾਥੋਂ ਚੰਗਾ ਕਰ ਲੋ ਲੇਕਿਨ ਆਪਾਂ ਇੱਕ ਦੂਜੇ ਦੇ ਬੁਰਧਰਾ ਬੋਲੀਏ ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਇਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਬੁਰਧਰਾ ਬੋਲੋ ਆਪਾਂ ਸਾਰੇ ਭਰਾ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਆਪਾਂ ਸਾਡਾ ਪਿਤਾ ਦਸ਼ਵੇਸ਼ ਗੁਰੂ ਸਾਹਿਬ ਹੈ ਇਸ ਕਰਕੇ ਜੇ ਅਸੀਂ ਇੱਕ ਪਿਓ ਦੇ ਪੁੱਤਾਂ ਸਾਡਾ ਗੁਰੂ ਗੁਰੂ ਰਸ ਦਾ ਇੱਕ ਹੈ ਫਿਰ ਸਾਡੀ ਲੜਾਈ ਕਾਦੀ ਹੈ ਇਸ ਕਰਕੇ ਮੈਂ ਨਵਾਂ ਨਾਂ ਜਨਮਨ ਇਹ ਕਹਿਣਾ ਚਾਹੁੰਦਾ ਕੇ ਸਰਦਾਰ ਭਗਸੋਰੀ ਤੋਂ ਲੜਦੇ ਸੀ ਬਬਰ ਅਕਾਲੀ ਲੜਦੇ ਸੀ ਕੋਈ ਅਕਾਲੀਆਂ ਨੂੰ ਨਹੀਂ ਸੀ ਬਾਰਦਾ ਕੋਈ ਦੇਸ਼ ਭਗਤਾ ਨੂੰ ਸੀ ਬਾਰਦਾ ਉਹਦੀ ਲੜਾਈ ਸੀ ਗਰੇਜ ਨਾਲ ਆਪਣੀ ਲੜਾਈ ਤਾਂ ਆਪਣੇ ਹੱਕਾਂ ਵਾਲਿਆਂ ਨਾਲ ਆ ਜਿਹੜੇ ਖੋਦੇ ਨੇ ਆਪਸ ਵਿੱਚ ਕਾਹਦੇ ਲੜਦੇ ਆ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਅੱਜ ਦੇ ਦਿਨ ਤੇ ਇਸ ਦਿਨ ਦੀ ਖਾਲਸੇ ਦੀ ਜਨਮ ਤੇ ਵਧਾਈ ਦੇ ਕੇ ਤੇ ਪ੍ਰਧਾਨ ਜੀਆ ਨੂੰ ਤੁਸੀਂ ਜੋ ਬੜਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿਨਾ ਨਾਲ ਗੁਰੂ ਤੋਂ ਮੰਗਦਾ ਕਿ ਗੁਰੂ ਇਹਨਾਂ ਦੇ ਸਿਰ ਤੇ ਹੱਥ ਰੱਖੋ ਕੌਮ ਦੀ ਸੇਵਾ ਤਕੜੇ ਹੋ ਕੇ ਨਿਮਰਤਾ ਨਾਲ ਦਿੜਤਾ ਨਾਲ ਪੰਜਾਬ ਦੇ ਭਲੇ ਵਾਸਤੇ ਆਖਰੀ ਸਾਹਾਂ ਤੱਕ ਲੜਨ ਤਾਂ ਪੰਜਾਬ ਤਰੱਕੀ ਵਾਸਤੇ ਇਹਨਾਂ ਦਾ ਆਖਰੀ ਆਖਰੀ ਸਾਹ ਤੱਕ ਲੜਾਈ ਜਾਰੀ ਰਹੇ ਸੋ ਥਾਣਾ ਸਾਰਿਆਂ ਦਾ ਅੱਜ ਦੇ ਦਿਨ ਤੇ ਜੋ ਤੁਸੀਂ ਏਡੀ ਵੱਡੀ ਸੰਗਤ ਆਇਓ ਬੈਠੋ ਪਹਿਲਾਂ ਤਾਂ ਕਿਹਾ ਮਿੱਡੂ ਖੜੇ ਲੰਬੀ ਵਾਲੇ ਵੀਰੋ ਇਹ ਸਾਰਾ ਹੀ ਲੰਬੀ ਹੈ ਇਹ ਪੰਜਾਬ ਸਾਰਾ ਲੰਬੀ ਹੈ ਪੰਜਾਬ ਸਾਰਾ ਅਕਾਲੀ ਦਿਲ ਦਾ